ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਸਿਹਤ ਦੇ ਨਾਲ ਖਿਲਵਾੜ ਹੋ ਗਿਆ ਸੀ। ਇਸ ਦੇ ਬਾਰੇ ਜਦੋਂ ਐਸਡੀਐਮ ਨੂੰ ਪਤਾ ਲੱਗਦਾ ਹੈ ਤਾਂ ਜੋ ਐਸਡੀਐਮ ਦੇ ਵੱਲੋਂ ਰੇਡ ਮਾਰੀ ਜਾਂਦੀ ਹੈ, ਉਹ ਵੇਖ ਕੇ ਹਰ ਕੋਈ ਹੈਰਾਨ ਰਹਿ ਜਾਂਦਾ ਹੈ। ਕਿਸੇ ਨੂੰ ਕਿਸੇ ਤਰ੍ਹਾਂ ਦਾ ਸ਼ੱਕ ਨਾ ਪਵੇ, ਬਕਾਇਦਾ ਸੂਟ ਪਾ ਕੇ ਘੁੰਡ ਕੱਢ ਕੇ ਐਸਡੀਐਮ ਮਰੀਜ਼ਾਂ ਵਾਲੀ ਲਾਈਨ ਦੇ ਵਿੱਚ ਖੜ ਜਾਂਦੀ ਹੈ ਤੇ ਜਦੋਂ ਦਵਾਈਆਂ ਲੈਂਦੀ ਹੈ ਤੇ ਉਸ ਤੋਂ ਬਾਅਦ ਤਮਾਮ ਹਸਪਤਾਲ ਦੇ ਮੁਲਾਜ਼ਮਾਂ ਨੂੰ ਪਤਾ ਲੱਗਦਾ ਹੈ ਕਿ ਇਹ ਐਸਡੀਐਮ ਹੈ। ਤਾਂ ਧਾਕੜ ਅੰਦਾਜ਼ ਜਿਹੜਾ ਐਸਡੀਐਮ ਦਾ ਵੇਖਣ ਨੂੰ ਮਿਲਿਆ ਹੈ, ਜਿੱਥੇ ਕਿ ਰੇਡ ਮਾਰੀ ਗਈ ਹੈ, ਹਸਪਤਾਲ ਦੇ ਵਿੱਚ ਦਵਾਈਆਂ ਦਾ ਨਿਰੀਖਣ ਕੀਤਾ ਗਿਆ ਤੇ ਇਸ ਦਰਮਿਆਨ ਹਸਪਤਾਲ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ ਕਿ ਕਿਵੇਂ ਘੁੰਡ ਕੱਢ ਕੇ ਇਸ ਐਸਡੀਐਮ ਦੇ ਵੱਲੋਂ ਜੋ ਹੈ ਰੇਡ ਮਾਰੀ ਗਈ ਹੈ। ਕੱਲੀ ਕੱਲੀ ਦਵਾਈਆਂ ਦੀ ਚੈਕਿੰਗ ਕੀਤੀ ਜਾਂਦੀ ਹੈ, ਇੱਥੋਂ ਤੱਕ ਕਿ ਕੁਝ ਐਕਸਪਾਇਰੀ ਦਵਾਈਆਂ ਵੀ ਸਨ ਕਿਹਾ ਜਾ ਰਿਹਾ ਹੈ, ਜਿਨ੍ਹਾਂ ਦੀ ਐਕ- ਤਰੀਕ ਨਿਕਲ ਚੁੱਕੀ ਸੀ, ਪਰ ਇਹ ਸਭ ਦੇ ਬਾਵਜੂਦ ਉੱਥੇ ਰੱਖੀਆਂ ਹੋਈਆਂ ਸਨ, ਜਿਸ ਤੋਂ ਬਾਅਦ ਐਸਡੀਐਮ ਦਾ ਗੁੱਸਾ ਸੱਤਵੇਂ ਅਸਮਾਨ ਦੇ ਉੱਤੇ ਪਹੁੰਚ ਜਾਂਦਾ ਹੈ। ਤਾਂ ਧਾਕੜ ਅੰਦਾਜ਼ ਇਸ ਲੇਡੀ ਐਸਡੀਐਮ ਦਾ ਵੇਖਣ ਨੂੰ ਮਿਲਿਆ ਹੈ, ਜਿਸ ਨੇ ਕਿ ਰੇਡ ਮਾਰੀ ਹੈ ਤੇ ਰੇਡ ਵੀ ਬੜੇ ਅਨੋਖੇ ਅੰਦਾਜ਼ ਦੇ ਵਿੱਚ ਮਾਰੀ ਹੈ। ਦੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਪਾਸੇ ਕੱਲੀ ਕੱਲੀ ਦਵਾਈਆਂ ਦੀ ਚੈਕਿੰਗ ਕਰ ਰਹੀ ਹੈ ਐਸਡੀਐਮ ਤੇ ਦੂਜੇ ਪਾਸੇ ਜੋ ਮਰੀਜ਼ਾਂ ਦੀ ਕਤਾਰ ਦੇ ਵਿੱਚ ਲੱਗੀ ਹੋਈ ਹੈ ਘੁੰਡ ਕੱਢ ਕੇ, ਤਾਂ ਕਿ ਕਿਸੇ ਨੂੰ ਵੀ ਕੁਝ ਨਾ ਪਤਾ ਚੱਲ ਸਕੇ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਤਾਂ ਸਾਰੇ ਹਸਪਤਾਲ ਦੇ ਵਿੱਚ ਭਾਜੜਾਂ ਪੈ ਜਾਂਦੀਆਂ ਨੇ ਕਿ ਜਦੋਂ ਇਹ ਘੁੰਡ ਕੱਢ ਕੇ ਐਸਡੀਐਮ ਪਹੁੰਚ ਜਾਂਦੀ ਹੈ ਤਾਂ ਐਕਸਪਾਇਰ ਕੀਤੀਆਂ ਹੋਈਆਂ ਦਵਾਈਆਂ ਜਿਹੜੀਆਂ ਨੇ ਉਹਨਾਂ ਨੂੰ ਮੌਕੇ ਦੇ ਉੱਤੇ ਨਸ਼ਟ ਵੀ ਕੀਤਾ ਜਾਂਦਾ ਹੈ। ਇੱਥੋਂ ਤੱਕ ਕਿ ਇਸ ਐਸਡੀਐਮ ਦੇ ਅੰਦਾਜ਼ ਨੂੰ ਲੈ ਕੇ ਲੋਕੀ ਕਾਫੀ ਜ਼ਿਆਦਾ ਪਸੰਦ ਕਰ ਰਹੇ ਨੇ, ਜੋ ਸ਼ਾਬਾਸ਼ ਦਿੱਤੀ ਜਾ ਰਹੀ ਹੈ ਇਸ ਐਸਡੀਐਮ ਨੂੰ। ਇਸ ਐਸਡੀਐਮ ਦੀ ਇਸ ਰੇਡ ਨੂੰ ਲੈ ਕੇ ਤੁਹਾਡਾ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦੱਸ ਸਕਦੇ ਹੋ, ਕਿਉਂਕਿ ਘੁੰਡ ਕੱਢ ਕੇ ਇਸ ਐਸਡੀਐਮ ਨੇ ਰੇਡ ਮਾਰੀ ਹੈ ਤੇ ਹਸਪਤਾਲ ਦੇ ਵਿੱਚ ਜਿਹੜੀਆਂ ਐਕਸਪਾਇਰੀ ਡੇਟ ਦਵਾਈਆਂ ਸਨ ਉਹਨਾਂ ਨੂੰ ਮੌਕੇ ਦੇ ਉੱਤੇ ਨਸ਼ਟ ਕੀਤਾ ਗਿਆ ਹੈ। ਇੱਥੋਂ ਤੱਕ ਕਿ ਮਰੀਜ਼ਾਂ ਨੂੰ ਵੀ ਕਾਫੀ ਜ਼ਿਆਦਾ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਪਰ ਐਨ ਮੌਕੇ ਦੇ ਉੱਤੇ ਐਸਡੀਐਮ ਦੇ ਵੱਲੋਂ ਉਹਨਾਂ ਦੀਆਂ ਮੁਸ਼ਕਿਲਾਂ ਨੂੰ ਵੀ ਹੱਲ ਕੀਤਾ ਗਿਆ ਹੈ। ਫਿਰੋਜ਼ਾਬਾਦ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿੱਥੇ ਕਿ ਐਸਡੀਐਮ ਸਦਰ ਕ੍ਰਿਤੀ ਰਾਜ ਦੇ ਵੱਲੋਂ ਇਹ ਰੇਡ ਮਾਰੀ ਗਈ ਹੈ। ਰੇਡ ਵੀ ਘੁੰਡ ਕੱਢ ਕੇ ਮਾਰੀ ਗਈ ਹੈ ਤੇ ਸੋਸ਼ਲ ਮੀਡੀਆ ਤੇ ਉਹਨਾਂ ਦੀ ਇਹ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ।
जी, मेरे पास एक शिकायत प्राप्त हुई थी दीदामई हॉस्पिटल के संबंध में कि वहाँ पे कुत्ते के काटने के बाद जो इंजेक्शन लगाए जाते हैं, दस बजे से लोग वहाँ पे अपना इंतज़ार कर रहे थे डॉक्टर का और डॉक्टर प्रेजेंट नहीं थे, जिसकी वजह से बहुत अफरा तफरी मची हुई थी। तो जब हम वहाँ पहुँचे, हम वहाँ अनोनिमसली घूंघट करके गए थे, हमने पर्ची कटवाई, डॉक्टर से बात की, डॉक्टर का व्यवहार भी उचित नहीं पाया गया। उसके अलावा उनके जब रजिस्टर्स चेक किए गए तो काफ़ी लोग मिसिंग थे, कुछ लोगों की वहाँ पे सिग्नेचर्स थे, फिर भी वो हॉस्पिटल में नहीं पाए गए थे। उसके अलावा वहाँ पे दवाइयाँ जो थी, आधे लगभग आधा स्टॉक वहाँ एक्सपायर्ड था जब हम पहुँचे, और जो व्यवस्थाएं थी साफ सफाई की वो भी मेंटेन नहीं थी, इंजेक्शन भी सही ढंग से एक बिठाल के प्रॉपर नहीं लगाए जा रहे थे, किसी भी प्रकार से एक जन सेवा के भाव से कार्य नहीं हो रहा था। तो इन्हीं सारी चीज़ों को हम नोट करके लाए और उस पर हम कार्रवाई कर रहे हैं।
रिपोर्ट भेजेंगे आप?
जी जी मेरे पास।